ਰਾ ਮੈਡਮ ਨੇ ਮਾਰਿਆ ਮੈਡਮ ਨੇ ਅੱਗੇ ਬੱਚਿਆਂ ਨੇ ਹੱਥ ਪੈਰ ਜੋੜੀ ਕਿ ਮੈਡਮ ਸਾਨੂੰ ਛੱਡ ਦੋ ਬੱਚਿਆਂ ਨੇ ਉਹ ਨਹੀਂ ਛੱਟਿਆ ਜੇਸੀ ਆਇਆ ਤੇ ਮੈਨੂੰ ਵੀ ਮਾਰਿਆ ਉਹਨੇ ਇੱਕ ਜਨਾਨੀ ਹੋਰ ਸੀ ਉਹਦੇ ਨਾਲ ਮੇਰਾ ਮੋਬਾਈਲ ਵੀ ਤੋੜਤਾ ਕਿ ਮੇਰੇ ਮੇਰੇ ਨਾਲ ਇੱਕ ਔਰਤ ਹੋਰ ਹੈਗੀ ਉਹਨੂੰ ਵੀ ਮਾਰਿਆ ਤੇ ਮਾਰ ਕੇ ਅੰਦਰ ਬਾੜ ਗਈ ਕਹਿੰਦੀ ਤੁਸੀਂ ਜੋ ਕਰਨਾ ਕਰ ਲਓ ਅਸੀਂ ਡਰਦੇ ਨਹੀਂ ਸਾਰੇ ਪੇਰੈਂਟਸ ਨੂੰ ਪੈਸੇ ਦੇ ਕੇ ਸੱਦਿਆ ਗਿਆ ਕਿਉਂਕਿ ਮੈਂ ਸਕੂਲ ਦੇ ਵਿੱਚ ਪੈਸੇ ਨਹੀਂ ਦਿੰਦੀ ਹਰੇਕ ਮਹੀਨੇ ਦਾ ਸਾਨੂੰ ਜੁਰਮਾਨਾ ਲੱਗਾ ਵੀ ਅਸੀਂ 500 ਰੁਪਏ ਜਮ੍ਹਾਂ ਕਰਾਉਣਾ ਕਰਾਉਣਾ 2 ਸਾਲ ਤੱਕ ਮੈਂ 500 ਰੁਪਏ ਜਮ੍ਹਾਂ ਕਰਾਉਂਦੀ ਰਹੀਆਂ ਜਦੋਂ ਨਾਲ ਮੈਂ 500 ਰੁਪਏ ਜਮ੍ਹਾਂ ਕਰਾਉਣਾ ਬੰਦ ਕਰਤਾ ਜਦੋਂ ਦੇ ਸਾਰਾ ਸਟਾਫ ਮੈਨਨ ਲੱਗਦਾ ਵਾ ਸੋ ਅਸੀਂ ਪਾਡਰ ਸੀ ਬੁੱਕ ਲੈ ਕੇ ਮੈਡਮ ਪਿੱਛੇ ਆਈ ਡੰਡਾ ਮਾਰਨ ਲੱਗੀ ਬਹੁਤ ਗਦੀ ਗਦੀ ਗੱਲਾਂ ਵੀ ਕੱਢੀ ਨੇ ਜਿੰਨੇ ਵੀ ਜਿੰਨੇ ਵੀ ਕਲਾਸ 'ਚ ਸੀਗੇ ਸਾਰਿਆਂ ਨੂੰ ਕੁੱਟਿਆ ਇੱਕ ਬੱਚਾ ਵੀ ਬਖਸ਼ਿਆ ਨਹੀਂ ਪਿਛਲੇ ਸਾਲ ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ ਉਹਦੀ ਛਾਤੀ ਘੁੱਟ ਲਈ ਉਹਦੀ ਮੰਮੀ ਮੇਰੇ ਕੋਲ ਆਈ ਮੈਂ ਉਹਨੂੰ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡਾਇਰੀ ਦੇ ਉਤੇ ਬੱਚੇ ਨੂੰ ਗਾਟਿਆ ਫਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਗੋ। ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ। ਵਾਈ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੋਨਸੀਬਲ ਹੈ ਕਲਾਸ ਟੀਚਰ ਨਾ? ਕਲਾਸ ਟੀਚਰ ਰਿਸਪੋਨਸੀਬਲ ਹੈ ਜੇ ਮੈਂ ਉਹਨਾਂ ਨੂੰ ਕੁਝ ਮਾਰਤਾ। ਥੱਪੜ ਲਮਲ ਲਗਾਏਗਾ ਡੰਡਾ ਲਗਾਏ। ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਆ। ਨਾ ਤੁਹਾਡਾ ਮੇਰਾ ਨਾਮ ਸੰਜੂ ਹੈ ਮੈਡਮ ਕੀ ਹੋਇਆ ਅੱਜ ਕੱਲ ਬੱਚੇ ਕੱਲ ਬੱਚੇ ਪੜਨ ਆਏ ਸੀਗੇ ਤੇ ਬੱਚਿਆਂ ਨੂੰ ਬੁਰੀ ਤਰ੍ਹਾਂ ਪਤਾ ਨਹੀਂ ਬੱਚੇ ਦੋ ਬੱਚੇ ਆਪਸ ਵਿੱਚ ਲੜ ਪਏ ਤੇ ਬੱਚਿਆਂ ਨੇ ਕਿਹਾ ਮੈਡਮ ਨੇ ਕਿਹਾ ਕਿ ਅਸੀਂ ਸਾਰਾ ਨੂੰ ਕੁੱਟਾਂਗੇ ਸਾਰਾ ਨੂੰ ਬੁਰੀ ਤਰ੍ਹਾਂ ਮੈਡਮ ਨੇ ਮਾਰਿਆ ਮੈਡਮ ਨੇ ਅੱਗੇ ਬੱਚਿਆਂ ਨੇ ਹੱਥ ਪੈਰ ਜੋੜੀ ਕਿ ਮੈਡਮ ਸਾਨੂੰ ਛੱਡ ਦਿਓ ਬੱਚਿਆਂ ਨੇ ਉਹ ਨਹੀਂ ਛੱਡਿਆ ਕਿ ਮੇਰੇ ਉੱਤੇ ਭੂਸ ਸਵਾਰ ਹੋ ਗਿਆ ਤੁਹਾਨੂੰ ਇੱਕ ਇੱਕ ਕਰਕੇ ਵੱਢ ਦਵਾਂਗੇ ਵੱਢ ਕੇ ਨਾਲੀ ਦੇ ਵਿੱਚ ਪਾ ਦਵਾਂਗੇ ਜੇ ਤੁਸੀਂ ਬੱਚੇ ਕੰਪਲੇਨ ਕੀਤੀ ਘਰ ਜਾ ਕੇ ਤੁਹਾਨੂੰ ਇੱਕ ਇੱਕ ਕਰਕੇ ਮੈਂ ਨਾਲੇ ਦੇ ਵਿੱਚ ਪਾ ਦਵਾਂਗੀ ਜੇ ਅਸੀਂ ਆਏ ਆ ਤੇ ਮੈਨੂੰ ਵੀ ਮਾਰਿਆ ਉਹਨੇ ਇੱਕ ਜਨਾਨੀ ਹੋਰ ਸੀ ਉਹਦੇ ਨਾਲ ਮੇਰਾ ਮੋਬਾਈਲ ਵੀ ਤੋੜਤਾ ਤੇ ਮੇਰੇ ਮੇਰੇ ਨਾਲ ਇੱਕ ਔਰਤ ਹੋਰ ਹੈਗੀ ਉਹਨੂੰ ਵੀ ਮਾਰਿਆ ਤੇ ਮਾਰ ਕੇ ਅੰਦਰ ਵੜ ਗਈ ਕਹਿੰਦੀ ਤੁਸੀਂ ਜੋ ਕਰਨਾ ਕਰ ਲਓ ਅਸੀਂ ਡਰਦੇ ਨਹੀਂ ਹੈਗੇ ਜਿਹੜੀ ਮੈਡਮ ਨੇ ਕਿਹਾ ਕਮਲਜੀਤ ਮੈਡਮ

ਮਾਣੇ ਮੇਰੇ ਸੁਣੋ ਸਾਡੀ ਮੰਗੇ ਪੂਰੀ ਕਰ ਮੇਰਾ ਨਾਮ ਆਯੂਸ਼ ਕੁਮਾਰ ਹੈ ਮੈਂ ਅੱਜ ਕਿਉਂ ਆ ਸਕੂਲ ਦੇ ਆ ਅਸੀਂ ਕੱਲ ਬੈਠੇ ਹੋ ਸੀਗੇ ਦੋ ਬੱਚੇ ਸ਼ਰਾਬ ਕਰ ਰਹੇ ਸੀਗੇ ਆਪਣੇ ਚ ਤੇ ਅਸੀਂ ਬੈਠੇ ਸੀਗੇ ਮੈਡਮ ਪਹਿਲਾਂ ਉਹਨਾਂ ਨੂੰ ਕੁੱਟਿਆ ਬੋ ਉਹਨਾਂ ਨੂੰ ਬੋ ਮਾਰਿਆ ਫਿਰ ਬੱਚੇ ਅਸੀਂ ਪਾਰਡਰ ਸੀਗੇ ਬੁੱਕ ਦਾ ਕਿ ਮੈਡਮ ਪਿੱਛੇ ਆਈ ਡੰਡਾ ਮਾਰਨ ਲੱਗੀ ਬਹੁਤ ਗੰਦੀ ਗੰਦੀ ਗੱਲਾਂ ਵੀ ਕੱਢੀ ਨਾ ਮੇਰਾ ਨਾਮ ਹੈ ਮਲਜੀਤ ਮੈਡਮ ਤੇ ਮੈਂ ਬਹੁਤ ਮਾਰਨ ਲੱਗੇ ਸਨ ਉਹਤੇ ਅਸੀਂ ਕਹੇ ਮੈਂਦੀ ਮੈਂ ਸਾਨੂੰ ਛੱਡ ਦੋ ਛੁੜੀਆਂ ਨੂੰ ਬੁਲਾਏ ਮੈਡਮ ਛੱਡੇ ਨਹੀਂ ਤੇ ਛੱਡ ਮੈਂ ਸਾਨੂੰ ਆਏ ਬਚਾਏ ਛੱਡ ਮੈਂ ਬੈਠੀ ਮੈਂ ਬੇਨਤੀ ਹੈ ਕਿ ਅੰਨ ਨੂੰ ਕੁਝ ਨਹੀਂ ਆੜ ਮੈਂ ਨੂੰ ਕਹੇ ਹਾਂਜੀ ਕਿਹੜੀ ਉਹ ਪਲਕ ਸਮਝ ਜੀ ਮੈਡਮ ਕਿਹੜਾ ਸਬਜੈਕਟ ਆ ਸਾਰੇ ਪੂਰੀ ਘੰਟੀਆਂ ਪੜਾਂਦੀ ਹੋ ਮੈਡਮ ਪਹਿਲੇ ਵੀ ਕੁੱਟਦੇ ਸੀ ਜਾਂ ਪਹਿਲੀ ਵਾਰ ਕੁੱਟਿਆ ਅੱਜ ਪਹਿਲੀ ਵਾਰ ਕੁੱਟਿਆ ਨਹੀਂ ਨਹੀਂ ਮੈਨੂੰ ਪਹਿਲੇ ਵੀ ਪਹਿਲੇ ਵੀ ਦਾ ਕੁੱਟਿਆ ਪਤਾ ਨਹੀਂ ਕਦ ਦੇ ਵੀ ਵਾਰ ਤੇ ਵੀਰਵਾਰ ਨੂੰ ਮੇਰਾ ਸਰ ਗੁੰਡਰ ਨੇ ਮਿਲ ਲਾ ਕੇ ਜੰਦੇ ਸ਼ੁਕਰਵਾਰਾ ਮੈਂ ਨਾਲ ਗੱਲ ਕਰ ਲਾ ਹਾਂ ਹਾਂਜੀ ਸਰ ਜੀ ہماری ਗਲਤੀ ਨਹੀਂ ਵੀ ਸਾਡੀ ਗਲਤੀ ਨਹੀਂ ਹੈ ਕਿ ਫਿਰ ਵੀ ਸਾਹਮਣੇ ਉਹ ਕੁੱਟਿਆ ਅਸੀਂ ਬੇਨਤੀ ਹੈ ਕਿ ਹੈਡ ਮੈਮ ਨੂੰ ਪੁੱਛਣਾ ਕਰੀਓ ਹੈਡ ਮੈਮ ਬਹੁਤ ਅੱਛੇ ਹੈ

ਔਰ ਆ ਦੇਖੋ ਜੀ ਇਹ ਦੰਡਾ ਕਿੰਨਾ ਮੋਟਾ ਪੜਿਆ ਹੈ ਮੈਂ ਵੀ ਕੰਡਾ ਪੜਿਆ ਜੀ ਸ਼ਰਮ ਮਾਂ ਦੀ ਕਲਾਫੀ ਮਾਂ ਕਿੰਨਾ ਦੇਣਾ ਅਨਮੋਲ ਅਨਮੋਲ ਕੀ ਹੋਇਆ ਅਨਮੋਲ ਪ੍ਰਿੰਸਿੰਗ ਮੇਰਾ ਨਾਮ ਆ ਪੰਜਵੀਂ ਏ ਚ ਇੱਕ ਸ਼ਖਸ਼ਲ ਚ ਪੜਦਾ ਮੈਂ ਅਸੀਂ ਸਾਈਡ ਤੇ ਖੜੇ ਸੀਗੇ ਹਨਾ ਇਹ ਬੱਚੇ ਨਾ ਆਫਿਸ ਚ ਜਾ ਰਹੇ ਸੀ ਅਸੀਂ ਅਸੀਂ ਸਾਈਡ ਤੇ ਖੜ ਕੇ ਦੇਖ ਰਹੇ ਚੱਲਣੋਂ ਮੈਂ ਉਹ ਆਫਿਸ ਤੋਂ ਬਾਹਰ ਆਈ ਮੈਂ ਉਹ ਆਫਿਸ ਤੋਂ ਬਾਹਰ ਆਈ ਉਹ ਤਾਂ ਆਂਦੇ ਸਾਰੀ ਮੈਨੂੰ ਵੀ ਮਾਰਨ ਲੱਗ ਗਈ ਤੇ ਕਾਸ਼ਦੀਬ ਨੂੰ ਮੇਰੇ ਪਹਿਲੇ ਮੋਟੇ ਤੇ ਮਾਰਿਆ ਡੰਡਾ ਫਿਰ ਗਲੇ ਤੇ ਮਾਰਿਆ ਗਿਆ ਤੇ ਅਕ ਫਟ ਡੰਡਾ ਸੱਟ ਕੇ ਆਕਾਸ਼ ਦੀ ਬਿਮਾਰੀ ਬਹੁਤ ਸਰ ਇਹਨੂੰ ਵੀ ਸਰ ਆ ਦੇਖੋ ਆਕਾਸ਼ ਦੀ ਬਿਮਾਰੀ ਕੇ ਬੈਠਾ ਸੀ ਮੈਂ ਚੱਲ ਗਿਆ ਆਪਣਾ ਪੂਰਾ ਇਨਾਂ ਦੇ ਬਿਮਾਰਾ ਦੇਖੋ ਇੰਨੀ ਗਾਲਾਂ ਗੰਦੀ ਗੰਦੀ ਗਾਲੀਆਂ ਗਾਲੀਆਂ ਕੱਢੀਆਂ ਗੰਦੀ ਗੰਦੀ ਬਿਮਾਰਿਆ ਫਿਰ ਮੈਂ ਸਕੂਟਰ ਤੇ ਬੈਠ ਕੇ ਚੱਲ ਗਿਆ ਆਪਣਾ ਆਪਣੇ ਘਰੇ ਚੱਲ ਗਿਆ ਮੈਂ ਬਾਬਾ ਨੂੰ ਮਾਰਿਆ ਫਿਰ ਇਹਨੇ ਮੇਕ ਇਹਦਾਂ ਪਹਿਲਾਂ ਨਹੀਂ ਘੁੱਟਿਆ ਸੀਗਾ ਜਿਹੜਾ ਗੱਲ ਕੁੱਤੇ ਨਾਲ ਕੋਈ ਦੂਸਰਾ ਹੋਰ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਮੈਡਮ ਹਾਂ ਸਾਡੀ ਹੈੱਡ ਮੈਮ ਆ ਕੇ ਸਾਨੂੰ ਬਚਾਈ ਹੈ ਹੈੱਡ ਮੈਮ ਨੇ ਆ ਕੇ ਗੱਲ ਕੀਤੀ ਹੈ ਹੈੱਡ ਮੈਮ ਨੂੰ ਕਹਿੰਦੀ ਹੈ ਹੈੱਡ ਮੈਮ ਨੂੰ ਕੁਝ ਨਹੀਂ ਕਰਨਾ ਮੇਰਾ ਨਾਮ ਕਮੇਟੀ ਦੁਆਰਾ ਗਰਮੂਤ ਵੱਟੇ ਤੇ ਇਲਜ਼ਾਮ ਆ ਕਿ ਤੁਸੀਂ ਬੱਚਾ ਨਾਲ ਮਾਰ ਹਾਂ ਜੀ ਇਹ ਗੱਲ ਹੋ ਗਈ ਇਹਨੇ ਮਾਸ ਮੈਂ ਵਾਤਾਵਰਣ ਦਾ ਲੈਟਰ ਭਰਉਂਦੀ ਸੀਗੀ ਉਹਦੇ ਵਿੱਚ ਲੋੜਾ ਸ਼ਬਦ ਆਇਆ ਬੱਚੇ ਲੋੜਾ ਲੋੜਾ ਕਹਿ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਇਸ ਤੋਂ ਪਹਿਲਾਂ ਵੀ ਪਿਛਲੇ ਸਾਲ 125 ਦੇ ਨਾਲ ਇੱਕ ਮੁੰਡੇ ਨੇ ਉਹਦੀ ਛਾਤੀ ਖੋਟ ਲਈ ਉਹਦੀ ਮੰਮੀ ਮੇਰੇ ਕੋਲ ਆਈ ਮੈਂ ਉਹ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡੈਰੀ ਦੇ ਉਤੇ ਬੱਚੇ ਨੂੰ ਡਾਂਟਿਆ ਫਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਦਿਓ ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ ਬਾਏ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸਿਵ ਵਾਲਾ ਕਲਾਸ ਟੀਚਰ ਨਾ ਕਲਾਸ ਟੀਚਰ ਰਿਸਪੌਂਸਿਬ ਹੈ ਮੈਂ ਉਹਨਾਂ ਨੂੰ ਕੁਝ ਮਾਰਤਾ ਥੱਪੜ ਲਾ ਲਗਾਏ ਦਾ ਡੰਡਾ ਲਗਾਏ ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਆ ਬੱਚੇ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਅਮੀਰਵਰਨ ਚੌਂਕੀ ਆ ਮੈਨੂੰ ਕੀ ਜ਼ਰੂਰਤ ਆ ਕਹਿੰਦੀ ਸੀ ਮੈਂ ਤਾਂ ਚ ਬੈਕਅਪ ਲਾਉਂਗੀ ਚੌਂਕੀ ਮੈਂ ਤਾਂ ਸਕੂਲ ਸਕੂਲ ਚ ਆਉਣੀ ਆ ਬੱਚਾ ਝੂਠ ਬੋਲਦਾ ਮਤਲਬ ਜੇ ਮੈਂ ਚੌਂਕੀ ਲਾਉਂਦੀ ਹਾਂ ਮੈਂ ਘਰੇ ਛੁੱਟੀ ਲੈ ਕੇ ਬੈਠਾਂ ਬਦੋਂ ਤੁਹਾਡੇ ਕਹਿੰਦਾ ਮਤਲਬ ਬੱਚਾ ਝੂਠ ਬੋਲ ਰਿਹਾ ਹੈ ਹਾਂਜੀ ਮੈਂ ਇੱਕ ਹੋਰ ਸੀ ਕਿ ਉਹ ਕਹਿੰਦੇ ਬੇਜੀ ਤੁਹਾਡੇ ਨਾਲ ਇੱਕ ਲੇਡੀ ਸੀ ਕਿ ਜਿਨ੍ਹਾਂ ਨੇ ਬੱਚਾ ਤੇ ਵੀ ਹੰਮਲਾ ਕੀਤਾ ਤਾਂ ਉਹਨਾਂ ਨਾਲ ਤੇ ਵੀ ਹੰਮਲਾ ਕੀਤਾ ਮੋਬਾਈਲ ਤੋੜਿਆ ਤੁਹਾਨੂੰ ਨਾ ਜਿਵੇਂ ਮੇਰੇ ਲੇਡੀਸ ਕੋਈ ਨਹੀਂ ਜੀ ਮੋਬਾਈਲ ਤੋੜਿਆ ਉਹਨਾਂ ਦੇ ਉਹਨਾਂ ਨੇ ਗਲਾ ਫੜਿਆਵਾ ਗਲੇ ਤੋਂ ਉਹਨਾਂ ਦੇ ਸਕ੍ਰੈਚਸ ਪਈ ਪਏ ਨੇ ਨੌ ਮਾਰੇ ਹੋਏ ਨੇ ਉਹਨਾਂ ਨੇ ਆਪ ਦਾ ਮੈਡੀਕਲ ਕਰਾਉਣ ਗਏ ਨੇ ਜਦੋਂ ਉਹਨਾਂ ਦਾ ਮੈਡੀਕਲ ਹੋ ਜਾਊਗਾ ਫਿਰ ਪਤਾ ਲੱਗ ਜਾਊਗਾ ਤੁਹਾਨੂੰ ਹਕੀਕਤ ਕੀ ਆ ਮੈਡਮ ਪਰ ਪੂਰੇ ਉਹ ਉਹਨਾਂ ਨੂੰ ਬਾਂਝ ਕਹਿ ਰਹੀ ਆ ਉਹਨਾਂ ਨੂੰ ਬਾਂਝ ਕਹਿ ਰਹੀ ਆ ਖੁਸਰੀ ਕਹਿ ਰਹੀ ਆ ਗਾਲਾਂ ਕੱਢ ਰਹੀ ਆ ਸਾਰੇ ਪੇਰੈਂਟਸ ਨੂੰ ਪੈਸੇ ਦੇ ਕੇ ਸੱਦਿਆ ਗਿਆ ਕਿਉਂਕਿ ਮੈਂ ਸਕੂਲ ਦੇ ਵਿੱਚ ਪੈਸੇ ਨਹੀਂ ਦਿੰਦੀ ਹਰੇਕ ਮਹੀਨੇ ਦਾ ਸਾਨੂੰ ਜੁਰਮਾਨਾ ਲੱਗਿਆ ਵੀ ਅਸੀਂ 500 ਰੁਪਏ ਜਮ੍ਹਾਂ ਕਰਾਉਣਾ ਕਰਾਉਣਾ 2 ਸਾਲ ਤੱਕ ਮੈਂ 500 ਰੁਪਏ ਜਮ੍ਹਾਂ ਕਰਾਉਂਦੀ ਰਹੀ ਆ ਜਦੋਂ ਨਾਲ ਮੈਂ 500 ਰੁਪਏ ਜਮ੍ਹਾਂ ਕਰਾਉਣਾ ਬੰਦ ਕਰਤਾ ਜਦੋਂ ਦੇ ਸਾਰਾ ਸਟਾਫ ਮੈਨਾਂ ਲੱਗਦਾ ਵਾ ਬੜਾ ਕੀ ਕਰ ਰਾਨਾ ਹੈ ਜੀ ਪੂਰੇ ਸਕੂਲ ਦੇ ਬੱਚੇ ਤੁਹਾਡੇ ਖਿਲਾਫ ਹੋ ਗਏ ਪੂਰੇ ਸਕੂਲ ਦੇ ਨਹੀਂ ਜੀ ਮੇਰੀ ਕਲਾਸ ਦੇ ਹੀ ਨੇ ਸਾਰੇ ਬੱਚਿਆਂ ਨੂੰ ਕੁੱਟਿਆ ਗਿਆ ਸਾਰਿਆਂ ਨੂੰ ਕੁੱਟਿਆ ਗਿਆ ਤੁਹਾਨੂੰ ਦੱਸਿਆ ਜੀ ਕਿਹੜਾ ਵਰਡ ਬੋਲ ਰਿਹਾ ਜੇ ਕਿਸੇ ਲੜਕੀ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ ਜੀ ਵੀ ਬੱਚਿਆਂ ਨੂੰ ਕਹਾਂ ਵਕ ਨੇ ਪੇਰੈਂਟਸ ਅ ਰਿਸਪਾਂਸ ਦਵਾਂਗੀ ਸਾਰਾ ਨੂੰ ਮੈਂ ਸੈਟੀਸਫਾਈ ਕਰੂੰਗੀ ਮੇਰੇ ਕੋਲ ਨੰਬਰ ਹੀ ਨਹੀਂ ਹੈਗਾ ਕਿਉਂਕਿ ਮੇਰੇ ਕੋਲ ਕਲਾਸ ਨਹੀਂ ਸੀਗੀ ਹਾਂਜੀ ਹੈਡ ਟੀਚਰ ਨੂੰ ਬਹੁਤ ਵਾਰ ਦੱਸਿਆ ਵਾ ਬਹੁਤ ਵਾਰ ਕੋਈ ਕਾਰਵਾਈ ਨਹੀਂ ਕੀਤੀ ਕੋ ਮਾਮਲਾ ਪਹੁੰਚ ਗਿਆ ਬੱਚਾ ਇਹ ਮਾਰ ਫੋੜਦਾ ਕਿਵੇਂ ਦੇਖ ਦੋ ਕਿ ਉਹਨਾਂ ਨੂੰ ਕੀ ਰਿਪਲਾਈ ਦਵਾਂਗੀ ਮੈਂ ਤਾਂ ਜੀ ਮਾਫੀ ਮੰਗ ਸਕਦੀ ਆ ਫਿਰ ਮੇਰੇ ਕੋਈ ਸੋਲੂਸ਼ਨ ਨਹੀਂ ਹੈਗਾ ਤੁਹਾਡੀ ਇਥੇ ਪੋਸਟ ਕੀ ਹੈ ਈਟੀਟੀ ਟੀਚਰ ਹਾਂਜੀ ਹਾਂਜੀ ਬੱਚੇ ਆ ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ ਉਹ ਅਸੀਂ ਕਰਾਂਗੇ ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਉ ਨਹੀਂ ਹੈ ਕੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ ਕਿਉਂਕਿ ਬੱਚੇ ਇੱਕ ਤਾਂ ਬڑے ਛੋਟੇ ਆ ਸਾਫਟ ਹੈ ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ ਉਹਨਾਂ ਦੀ ਗੱਲਬਾਤ ਸੁਣ ਲਈ ਹੈ ਕਿ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ ਬੱਚਾ ਦੇ ਇਹ ਰੋ ਪਾ ਕੀ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਹੈ ਵੀਰਵਾਦ ਵੀਰਵਾ ਤਾਂ ਹੋ ਦੇਖੋ ਜੀ ਅੱਜ ਦੇ ਯੁੱਗ ਦੇ ਵਿੱਚ ਨਾ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ ਅੱਜ ਵਿਗਿਆਨ ਦਾ ਯੁੱਗ ਆ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆਤਾ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੀਆਟ੍ਰਿਕ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ ਦੇਖਿਆ ਜਾਵੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਮੈਨੂੰ ਜੋ ਸਮਝ ਆਂਦੀ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੋਏਗੀ ਇਹੋ ਜੀਆਂ ਗੱਲਾਂ ਨੂੰ ਮੇਰੇ ਖਿਆਲ ਚ ਅਜ ਦੇ ਯੋਗ ਦੇ ਵਿੱਚ ਮੰਨਨ ਦਾ ਕੋਈ ਜਰੂਰਤ ਨਹੀਂ ਲੱਗਦਾ ਕੀਤੀ ਗਈ ਹੈ ਸੁਪਰੀਮ ਕੋਰਟ ਵੱਲੋਂ ਵੀ ਇੱਕ ਆਰਡਰ پاس ਹੋਈ ਸੀ ਕਿ ਸਕੂਲ ਦੇ ਵਿੱਚ ਪ੍ਰਾਈਮਰੀ ਸਕੂਲ ਜਿਹੜੀ ਹੁੰਦੇ ਕਿ ਕਿਹੜੇ ਵੀ ਸਕੂਲ ਹੋਣ ਜਿਹੜੇ ਕੰਵਰਟ ਵੀ ਹੋਣ ਤੇ ਜਿਹੜੇ ਮਰਜੀ ਉਹਨਾਂ ਤੇ ਬੱਚਿਆਂ ਦੇ ਉੱਤੇ ਹੱਥ ਨਹੀਂ ਚੱਕਿਆ ਜਾਊਗਾ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਜੋ ਵੀ ਵੱਤੋ ਵੱਤ ਬਣਦੀ ਕਾਰਵਾਈ ਆ ਉਹ ਅਸੀਂ ਕਰਾਂਗੇ ਤੇ ਜੋ ਤੁਸੀਂ ਗੱਲ ਕਹਿ ਰਹੇ ਹੋ ਵੀ ਸੁਪਰੀਮ ਕੋਰਟ ਦੀ ਹਦਾਇਤਾਂ ਵਾ ਬਿਲਕੁਲ ਹੈਗੀਆਂ ਵਾ ਔਰ ਇਹਦੇ ਤੇ ਡਿਪਾਰਟਮੈਂਟ ਪੂਰਾ ਉਹਨੂੰ ਇੰਪਲੀਮੈਂਟ ਕਰ ਰਿਹਾ ਵਾ ਕਿਸੇ ਵੀ ਕੋਰਪੋਰਲ ਕੋ ਪਨਿਸ਼ਮੈਂਟ ਦੇਣ ਦਾ ਕੋਈ ਰਾਈਟ ਨਹੀਂ ਸੋ ਉਸ ਕਾਨੂੰਨ ਦੇ ਮੁਤਾਬਕ ਜੋ ਵੀ ਇਹਨਾਂ ਤੇ ਵੱਧ ਤੋਂ ਵੱਧ ਬਣਦੀ ਕਾਰਵਾਈ ਹੋਏਗੀ ਉਹ ਅਸੀਂ ਕਰਾਂ ਕਿੰਨੇ ਕ ਬੱਚੇ ਨੇ ਜਿਨ੍ਹਾਂ ਨੂੰ ਪ੍ਰਾਇਰਟ ਕੀਤਾ ਗਿਆ ਵੇ ਕੁੱਟਮਾਰ ਕੀਤੀ ਗਈ ਜਿਨ੍ਹਾਂ ਨਾਲ ਕਹਿੰਦੇ ਆ 10 10 15 ਬੱਚੇ 10 15 ਬੱਚੇ ਆ ਕਿੰਨੇ ਵੇ ਦਾ ਵਾਕਿਆ ਮੈਮ ਸਕੂਲ ਦੇ ਅੰਦਰ ਕਿੰਨੇ ਵੇ ਦਾ ਵਾਕਿਆ ਆ ਏ ਰੈਸੈਸ ਤੋਂ ਪਹਿਲੇ ਕਿੰਨੇ ਟਾਈਮ 11 ਵਜੇ ਤੋਂ ਪਹਿਲੇ ਦਾ ਸਾਢੇ 11 ਵਜੇ ਦਾ ਤੇ ਉਸ ਤੋਂ ਬਾਅਦ ਇਹ ਬੱਚਿਆਂ ਨੇ ਕੀ ਕੀਤਾ ਤੁਹਾਡੇ ਦਾ ਕੰਪਲੀਟ ਕਦੋਂ ਪਹੁੰਚਿਆ ਸਾਡੇ ਮੈਨੂੰ ਅੱਜ ਸਵੇਰੇ 8:30 ਵਜੇ ਬੀਪੀਓ ਮੈਡਮ ਤੇ ਇੱਥੇ ਦੇ ਸਕੂਲ ਦੇ ਟੀਚਰ ਗੁਰਦੀਪ ਸਿੰਘ ਜੀ ਦਾ ਫੋਨ ਆਇਆ ਤੇ ਇਮੀਡੀਏਟ ਫਿਰ ਮੈਨੂੰ ਲੁਧਿਆਣੇ ਆਉਣਾ ਸੀ ਜਿੰਨਾ ਮੈਨੂੰ ਆਉਣ ਚ ਟਾਈਮ ਲੱਗਿਆ ਬਸ ਉਹੀ ਆ ਅਸੀਂ ਪਹੁੰਚੇ ਆ ਪੇਰੈਂਟਸ ਨੂੰ ਮਿਲੇ ਆ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਸਮਝ ਗਏ ਆ ਕਿ ਅਸੀਂ ਕਾਰਵਾਈ ਕਰਾਂਗੇ ਹਾਂਜੀ ਕਾਰਵਾਈ ਕੀ ਅਮਲ ਚ ਲਿਆਂਦੀ ਜਾਊਗੀ ਤੁਹਾਡੇ ਕੋਲ ਇੱਕ ਜਵਾਬ ਚਾਹੀਦਾ ਦੇਖੋ ਜੀ ਵੱਧ ਤੋਂ ਵੱਧ ਜੋ ਅਸੀਂ ਕਾਰਵਾਈ ਕਰਾਂਗੇ ਉਹ ਤੁਹਾਡੇ ਸਾਹਮਣੇ ਆ ਜਾਊਗੀ ਤੁਹਾਡੇ ਸਾਹਮਣੇ ਆ ਜਾਊਗੀ ਅਜੇ ਮੈਂ ਅਜੇ ਮੈਂ ਕੁਛ ਨਹੀਂ ਨੌਕਰੀ ਚ ਕੱਢਣ ਦਾ ਮੇਰੇ ਕੋਲ ਕੋਈ ਰਾਈਟ ਨਹੀਂ ਹੈਗਾ ਜੀ ਉਹ ਅਸੀਂ ਡਿਪਾਰਟਮੈਂਟ ਨੂੰ ਉੱਪਰ ਦੇਾਂਗੇ ਜੋ ਵੱਧ ਤੋਂ ਵੱਧ ਜਦੋਂ ਹੋਰ ਬੱਚੇ ਨਾਲ ਕੁੱਟਮਾਰ ਕਰਨ ਲਈ ਫਿਰ ਡਿਪਾਰਟਮੈਂਟ ਨਹੀਂ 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 ਜੀ ਅੱਜ ਹੀ ਕਾਰਵਾਈ ਹੋਏਗੀ ਅੱਜ ਹੀ ਕਰਾਂਗੇ ਹਾਂਜੀ ਅੱਜ ਹੀ ਅੱਜ ਹੀ ਅੱਜ ਹੀ ਇੱਥੇ 5ਵੀਂ ਕਲਾਸ ਦਾ ਬੱਚਿਆਂ ਦੀ ਇਹ ਬੱਚਾ ਉਹ ਲੋਅ ਐਲੀਵੇਸ਼ ਨੇ ਕਿ ਉਹਨਾਂ ਦੀ ਕਲਾਸ ਟੀਚਰ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ ਘੁੱਟ ਮਾਰ ਦਿੱਤੀ ਆ। ਉਹੀ ਅੱਜ ਸਕੂਲ ਪ੍ਰਸ਼ਾਸਨ ਡੀਓ ਮੈਡਮ ਆਏ ਹੋਏ ਨੇ ਕਿ ਉਹਨਾਂ ਦੀ ਦੇਖ ਰਹੇ ਆ ਬੱਚਿਆਂ ਦੇ ਪੇਰੈਂਟਸ ਬੁਲਾ ਕੇ ਉਹਨਾਂ ਦੀ ਕੰਪਲੇਂਟ ਵਗੈਰਾ ਲੈ ਰਹੇ ਆ। ਜੋ ਵੀ ਉਹ ਕਹਿਣਗੇ ਉਹ ਸਾਬ ਨਾਲ ਮੈਨ ਡਿਪਾਰਟਮੈਂਟ ਨੂੰ ਫਾਇਰ ਆਫਸਰ ਨਾਲ ਲਿਖ ਕੇ ਭੇਜਿਆ ਜਾਵੇਗਾ ਇਹ ਅੱਗੇ ਉਹ ਕਰ ਦੇਗਾ ਠੀਕ ਹੈ ਸਰ ਤੁਹਾਡੇ ਉੱਤੇ ਹੁਣ ਜ਼ਿੰਮੇਵਾਰੀ ਜ਼ਿਆਦਾ ਵੱਧ ਗਈ ਕਿਉਂਕਿ ਮਾਸੂਮ ਬੱਚੇ ਨੇ ਮਾਸੂਮ ਬੱਚੇ ਦੀ ਕੰਪਲੀਟ ਤੁਹਾਡੇ ਕੋਲ ਪਹੁੰਚ ਚੁੱਕੀ ਹੈ ਕਿੰਨੇ ਕੁੱਟ ਮਾਰ ਕਿਤੇ ਵਿੱਚ ਕਿੰਨੇ ਲਿਖ ਰਹੇ ਹਨ ਉਹਨਾਂ ਦੀ ਗੱਲਾਂ ਲਿਖ ਰਹੇ ਹਨ ਜਿਹੜੇ ਵੀ ਉਹ ਗਾਂ ਦਰਜ ਕਰਾਣੇ ਉਹ ਸਾਬ ਨਾਲ ਮੈਡਮ ਦੇ ਕਰ ਦੇ ਸੀਵਲ ਅਸਲ ਭੇਜੇਗੇ ਮੈਡੀਕਲ ਵਸਤੇ ਅਸਲ 'ਚ ਕੱਲ ਦੀ ਇਹ ਗੱਲ ਬੱਚਿਆਂ ਨੇ ਜ਼ਿਆਦਾ ਸੱਤਾ ਹੈ ਨਹੀਂ ਸੀ ਜੀ ਤੇ ਲੋਕਲ ਹਸਪੀਟਲ ਵਗੈਰਾ ਤੋਂ ਵੀ ਮੈਡੀਕਲ ਕੀ ਕੋ ਕਾਬਿਲ ਅਕਸਰ ਨੇ ਲੇਕਿਨ ਉਹ ਸੁਣੀ ਬੱਚਿਆਂ ਨੇ ਵੀ ਸਾਡੇ ਦੀ ਜਾਂਚ ਦਿੱਤਾ ਸੀ ਕਹਿੰਦੇ ਥੋੜਾ ਟਾਈਮ ਬੈਠੇ ਸੀਗੇ ਉੱਥੇ ਬਟ ਉਹਨਾਂ ਨੂੰ ਸਮਝਾ ਕੇ ਇਥੇ ਲਿਆ ਉਹਨਾਂ ਦਾ ਪ੍ਰੋਬਲਮ ਸੁਲਝ ਗਿਆ